ਲੈਣੀ ਆ।
ਕੋਈ ਨਹੀਂ, ਫਿਰ ਤੂੰ ਤੇਰੇ ਹੱਥ ਵੱਸ ਦੀ ਸਾਰੀ ਗੱਲ। ਆਪਾਂ ਕਿਹੜਾ ਕਹਿੰਦੇ ਇੱਥੇ ਰਗੜਨ ਖਾਤਰ ਆਇਆ। ਕੱਲੀ ਦਾ ਕਰਨਾ, ਨਾਲ ਹੀ ਬੱਚਾ।
ਬੱਚਾ ਨਾਲ ਲੈਣਾ?
ਸਹੀ ਸਹੀ ਦੱਸੋ ਫਿਰ।
ਨਾ ਬੱਚਾ ਨਾਲ ਲੈਣਾ ਕਿ ਕੱਲੀ ਦਾ?
अकेले भी बच्चे भी ना ला।
ਨਾ ਕੱਲੀ ਲੈਣੀ ਆ ਕਿ ਨਾਲ ਬੱਚਾ ਵੀ ਲੈਣਾ?
बच्चे भी डाल लेना, अकेले भी हो सकते।
ਯਾਰ ਸਹੀ ਦੱਸ ਯਾਰ ਮੇਰੀ ਬੱਕਰੀ।
ਇਹ ਤਾਂ ਜਮਾਂ ਹੀ ਸਹੀ ਕਹਿਤਾ ਮੈਂ। ਇਹ ਤਾਂ ਫਿਰ ਨਹੀਂ, ਨਾਲ ਬੱਚਾ ਵਧੀਆ।
ਪੈਂਤੀ ਤੋਂ ਜ਼ਿਆਦੇ ਆ। ਉਹ ਇੰਨੇ ਪੈਸੇ ਲਾਉਂਦੀ ਨੀ ਵਿਚਾਰੇ, ਇਹ ਗਰੀਬਣੀ ਆ ਵਿਚਾਰੀ ਯਾਰ ਜਮਾ ਯਾਰ। ਇਹਦਾ ਕਮੇਟ ਪਾ ਕੇ ਇਕੱਠੇ ਕਰਨੇ ਪਏ ਯਾਰ।
ਕੋਈ ਨਹੀਂ, ਤੂੰ ਦੱਸ ਦੇ ਫਿਰ ਆਪਾਂ ਕਿਹੜਾ।
ਲਾ ਤੂੰ ਲਾ ਭਲਾ ਪੱਕਾ ਮੁੱਲ।
ਕੋਈ ਨਹੀਂ ਵੀਰੇ, ਕੋਈ ਨਹੀਂ। ਕੋਲੇ ਆ ਤੇਰੇ, ਕੋਲੇ ਆ ਤੇਰੇ, ਬਾਹਰ ਰੱਖ ਲਾ ਕੋਈ।
ਸਾਰਾ ਕੋਲ ਹੀ ਹੈਗੀ, ਕੋਲ ਆਪਣੀ ਹੋ ਸਾਰੀ।
ਓਕੇ ਓਕੇ, ਝੋਲਾ ਖੋਲਾਂ?
ਨਹੀਂ, ਇਹ ਘੱਟ ਰਹਿੰਦੀ ਹੈ। ਮੈਂ ਸਮਝ ਗਿਆ ਗੱਲ। ਕਰ ਯਾ ਹੋਰ ਬੰਦਾ ਆ ਜਾ ਕੋਈ
ਠੀਕ ਆ, ਕੋਈ ਨਹੀਂ, ਹੋਰ ਪਿਆ ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਆ ਜਾ ਤੈਨੂੰ ਉਹ ਦਿਖਾਉਣਾ।
ਸਾਹਮਣੇ।
ਆ ਕੀ ਖੱਸੀ ਅੰਡਲੀ। ਹੋਰ ਚਾਚਾ, ਕੋਈ ਗੱਲਬਾਤ? ਠੀਕ ਆ ਮਾਲ ਪਸ਼ੂ?
ਵਧੀਆ ਹਾਂ ਲੋਟ।
ਲੋਟ ਆ। ਹੋਰ ਉਹ ਬੱਕਰੀ ਦੀ ਵੀਡੀਓ ਪਾਈ ਲਾਲ ਜੀ ਦੀ, ਬੈਗੀ ਕਹੇਗੀ?
ਬੇਗੀ।
ਚੱਲ ਵਧੀਆ। ਕਿੰਨੇ ਦੀ ਬੈਗੀ?
ਡੂਢ ਲੱਖ ਦੀ।
ਬੱਕਰੀ ਕੰਮ ਦੀ ਹੀ ਬਹੁਤ ਮੈਂ ਦੇ।
ਕੀ ਜਾਂਦੇ ਨੇ ਯਾਰ।
ਠੀਕ ਆ ਉਹ।
ਉਹ ਪੰਦਰਾਂ ਲਾ ਲਾ ਯਾਰ।
ਅੱਛਾ।
ਪੰਦਰਾਂ ਦਾ ਘੱਟ।
ਨਹੀਂ, ਮੈਂ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਜਾਂਦੇ ਇੱਥੇ
ਨਹੀਂ, ਉਹ ਗੱਲ ਕਰਦੇ ਆ।
ਮੈਂ ਜਾਇਜ਼ ਜਿਹਾ ਯਾਰ ਕ-
ਇੱਥੇ ਵਿਕਦੇ ਨੇ ਮੇਮਣੇ।
ਚੱਲ ਕੋਈ ਨਹੀਂ, ਦਵਾ ਦੀ ਜਿੰਨੇ ਜਾਇਜ਼ ਦਵਾ ਦੀ, ਪੰਦਰਾਂ ਦਾ ਘੱਟ ਜਾਇਜ਼ ਦਵਾ।
ਹਾਂ ਉਹ
ਵਿਕੀ ਜਾਂਦੇ ਨਾ।
ਕੋਈ ਬੱਕਰੀ ਵਧੀਆ ਆਏ ਹੁੰਦੇ ਉਹ ਚਰਨੇ ਹੁਣ।
ਚਾਚਾ, ਬੱਕਰੀਆਂ ਦੇ ਦੀਆਂ ਵੀਡੀਓ ਪਾਈ ਸੀ ਦੋ।
ਹਾਂ, ਕਹਿੰਦਾ ਵੇਚਤੀ ਡੇਢ ਲੱਖ ਦੀ ਲਾਲ ਜੀ।
ਇੱਕ ਵੇਚਤੀ।
ਇੱਕ ਵੇਚੀ ਆ। ਮੈਂ ਪਹਿਲਾਂ ਹੀ ਪੁੱਛਿਆ ਮੈਂ ਚਾਚਾ ਬੱਕਰੀ ਹਾਂ, ਮੈਂ ਤੈਨੂੰ ਵੀਡੀਓ ਦਿਖਾਈ।
ਬੱਕਰੀਆਂ ਬਹੁਤ ਚੰਗੀਆਂ ਨੇ।
ਪੰਜ ਤੈਨੂੰ ਲੱਤ ਦਾ ਡਾਟ ਆ, ਚਾਕੂ ਮੇਰੇ ਕੋਲ ਹੈਗਾ, ਹੋ ਸਕਦਾ ਭਖੜਾ ਹੋਵੇ, ਗਰਾਊਂਡ 'ਚ ਪਸ਼ੂ ਰਹਿੰਦਾ ਭਖੜਾ ਉੱਥੇ ਨਿਕਲੀ ਆ।
ਕੰਡਾ ਕੁੰਡਾ ਵੱਜਾ।
ਬੜੀ ਮਾਰ ਦੇਖ ਹੀ ਲੈਣਾ, ਭਖੜਾ ਹੀ ਹੋ ਸਕਦਾ। ਆਪਾਂ ਕਿਹੜਾ ਦੂਰ ਤੋਂ ਲੈ
ਕੰਡਾ ਕੁੰਡਾ ਵੱਜਦਾ ਕਿਤੇ ਅਗਨ ਲੈ ਲਿਆ।
ਭਾਈ ਬਹੁਤ ਪਸ਼ੂਆਂ ਤੋਂ ਫੜਦੇ ਆ
ਦੇਖ ਬਾਈ ਕਿੰਨੇ ਕੁ ਦਾ
ਕੀ ਪਤਾ।
ਤੇ ਕਿੰਨੇ ਕੁ ਲੱਤ ਲੱਤ ਡਿਫਾਲਟ ਹੋਵੇ, ਤਲਵੰਡੀ ਕੋਲੇ ਆ, ਜਦ ਤੁਸੀਂ ਫੋਨ ਕਰ ਦਿਓ ਵੀ ਜਾਟੇ ਪੱਟ 'ਚ ਡਿਫਾਲਟ ਆ, ਆਪੇ ਲੈ ਜੂ ਆ ਕੇ ਮੈਂ।
ਉਹ ਤਾਂ ਆਪਦਾ ਹੀ।
ਠੀਕ ਹੈ,
ਫਿਰ
ਉਹਨੇ ਦੂਜੇ ਸੂਏ ਸਹੀ ਸਹੀ ਦੱਸਿਆ ਐ ਨਾ ਤਾਂ ਦੇਖ ਵੀ ਦਸ ਦਸ ਹਜ਼ਾਰ ਦੀ ਵੀ ਮੰਡੀ 'ਚ ਮਿਲੀ ਜਾਂਦੀਆਂ, ਪਰ ਉਹ ਚੀਜ਼ਾਂ ਅੱਡੋ ਅੱਡੀ ਕੁਆਲਿਟੀ ਆ ਚਾਚਾ ਜੀ।
ਉਹ ਐ ਤਾਂ ਬਥੇਰੇ ਮਿਲ ਜਾਂਦੇ ਨੇ। ਹੈ ਤਾਂ ਕੁਆਲਟੀ।
ਹਾਂ, ਬਸ ਫਿਰ ਤੂੰ ਕਰ ਦੇ ਆਪਣੇ।
ਦੇਖ ਲਓ।
ਨਸ਼ਾ ਸ਼ਾਹੀ ਕੱਢ ਫਿਰ ਲਾਈਏ ਬੜਾ।
ਇਹਨੂੰ ਦੁਬਾਰੇ ਫੇਰ ਜਾਣ ਤੇ ਗੇੜਾ ਦੇ ਜਾ।
ਆ ਜਾਓ।
ਹੈ ਤਾਂ ਕੰਡੇ ਹੀ। ਉਹ ਗੱਲ ਤਾਂ ਨਹੀਂ ਹੈਗੀ ਨਹੀਂ ਹੈਗੀ। ਕਈ ਮਖਾਂ ਨਾ ਮੇਰਾ ਮੇਰੇ ਬੱਕਰੇ ਬੱਕਰੇ ਰੱਖੇ ਸੂਲ ਵੱਜ ਕੇ ਤੇ ਭੜਕ ਕੇ ਸੂਲ ਪ- ਵਿੱਚ ਮਾੜੀ ਮੋਟੀ ਰਹਿ ਜਾਂਦੀ ਹੈ, ਉਹਦੀ ਵਿਆਹ ਹੋ ਜਾਂਦੀ ਹੈ, ਉਹ ਨਹੀਂ ਗੱਲ ਹੈਗੀ।
ਜਿਵੇਂ ਆਪਾਂ ਨੂੰ ਦੇਵੋਗੇ ਕੰਡਾ।
ਨਾ ਓਏ।
ਤੁਸੀਂ ਹੁਣ ਜਿੱਦੇ ਪਿੰਡ ਆਏ ਨਾ, ਤੁਹਾਨੂੰ ਆਪੇ ਪਤਾ ਲੱਗਦਾ ਭਖੜਾ ਮਤਲਬ ਗਰਾਊਂਡ ਦੇ ਵਿੱਚ ਫੁੱਲ ਆ ਚਾਚਾ।
ਚੱਲ ਕੋਈ ਨਹੀਂ, ਜਾਂ ਤੇਰੀ ਗਰੰਟੀ ਤੇਰੀ ਯਾਰ।
ਯਾਰ ਗਾਰੰਟੀ ਇੱਕ ਸੌ ਇੱਕ ਪਰਸੈਂਟ ਚਾਚਾ, ਵੀਡੀਓ ਬਣੀ ਜਾਂਦੀ ਆ।
ਜਾਂ ਜਾਂ ਕੰਡੇ ਦੇ ਹੀ ਜ਼ਿੰਮੇਦਾਰ ਹੈ, ਜੇ ਕੋਈ ਹੋਰ ਫਾਲਟ ਹੋਇਆ ਪੱਕੀ ਤੇਰੀ ਹੈ।
ਜੇ ਲੱਤ ਮੈਂ ਜ਼ਿੰਮੇਵਾਰ ਆ, ਫੇਰ ਮੈਂ ਜ਼ਿੰਮੇਵਾਰ ਆ, ਬਸ ਇਦੋਂ ਬਾਅਦ ਤਾਂ ਨਹੀਂ।
ਕਿਉਂ ਵੀ
ਕਿਆ ਬੁੱਟੇ ਬਾਈ?
ਫਿਰ ਦੰਦ ਨਵੀਂ ਬੱਕਰੀ ਆ, ਕਵਾੜੇ ਯਾਰ ਕੀ ਯਾਰ ਪਹਿਲਾਂ ਸੂਏ ਦੱਬ ਦੱਬ ਲਈ।
ਉਰੇ ਆ। ਉਹ ਮਾੜਾ ਮੈਕ ਬੰਦ ਕਰਿਓ। ਜਾ ਜਾ, ਖੜ ਜਾ ਇੱਕ ਮਿੰਟ। ਦਿਖਾ ਲਗਾ ਗਾਹ ਗਾਹ ਲੈ ਗਿਆ। ਅੱਬਾ ਕੰਮ ਨਹੀਂ ਕਰਨਾ ਹੈ। ਇਹ ਮੁੱਲ ਨਹੀਂ ਵੀ ਲੱਗ ਗਿਆ ਮੈਂ ਉਹ ਰਿਆ ਓਏ।
ਆ ਜਾ ਚਾਈ।
ਇਹਦਾ ਬਈ ਹੁਣ ਮੈਂ ਕਰਾਂ ਕੀ ਯਾਰ? ਅਠਾਰਾਂ ਹਜ਼ਾਰ ਹੀ ਕਹਿੰਦੇ ਨੇ ਯਾਰ।
ਚਲੋ ਕੋਈ ਨਾ, ਭਲਾ ਪੰਦਰਾਂ ਕਹਿਣਾ, ਆਪਣੇ ਆਪ ਦੇ ਬੰਦੇ ਆ, ਤੂੰ ਸਹੀ ਕਰਕੇ ਬੱਕਰੀ ਤੱਕ ਦੇ, ਬੱਕਰੀ ਚੰਗੀ ਆ, ਚੰਗੀ ਚੰਗੀ ਕਰਕੇ ਪੈਸੇ ਮੰਗੇ ਆ ਮੈਂ, ਉਵੇਂ ਨਹੀਂ ਮੰਗੇ।
ਆ ਫੜ, ਆ ਫੜ ਫਿਰ ਵੀਹ ਹਜ਼ਾਰ ਦੀ ਪਾ ਯਾਰ।
ਨਹੀਂ ਚਾਚਾ, ਘੱਟ ਬੱਕਰੀ, ਘੱਟ ਘੱਟ ਨਹੀਂ।
ਮੈਂ ਤਾਂ ਪੁੱਛਿਆ ਵੀ ਨੀ ਬਾਪੂ ਨੂੰ ਯਾਰ।
ਠੀਕ ਆ ਗੱਲ, ਕੋਈ ਗੱਲ ਨਹੀਂ।
ਇਹ ਅਠਾਰਾਂ ਹੀ ਕਹੀ ਜਾਂਦਾ ਹੈ।
ਮੈਂ ਕਿਹਾ ਜਿਹੜੀ ਵੀ ਆਪਣੇ ਬੰਦੇ ਆ, ਇਹ ਕੋਈ ਓਪਰੇ ਨਹੀਂ ਚਾਚਾ ਹੈਗੇ ਬੰਦੇ, ਸਾਰੇ ਹੀ ਆਪਣੇ ਆ, ਪਰ ਆਪਾਂ ਕਹਿੰਦਾ ਕੋਈ ਲਾਮਾ ਨਹੀਂ, ਕੋਈ ਵਾਹਵਾ ਨਹੀਂ, ਪੈਸੇ ਦੇਣੇ ਆ ਆਪਾਂ, ਵੇਚ ਵੇਚਣੀ ਆ
ਯਾਰ ਮੰਡੀ ਵਿੱਚ ਯਾਰ ਸਾਰੇ ਆਪਣੇ ਨੇ ਯਾਰ, ਸਾਰੇ ਉੱਪਰ ਨੇ ਯਾਰ। ਕੋਈ ਇਹਨੇ ਪੈ ਇਹਨੇ ਇਹਨੇ ਪੈਸੇ ਦੇਣੇ ਨੇ, ਤੂੰ ਬੱਕਰੀ ਦੇਣੀ ਹੈ। ਹੋਰ ਫਿਰ ਕਿੱਥੇ ਦੇਣੇ ਆ ਬੱਕਰੀ?
ਬੱਕਰੀ। ਤੁਸੀਂ ਪੱਕੇ ਪੈਸੇ ਲਾਓ ਚਾਚਾ, ਬੱਚਾ ਨਾ।
ਪੱਕੀ ਯਾਰ ਹੁਣ ਯਾਰ ਤੂੰ ਮੈਨੂੰ ਰਾਹ ਪਾ ਦੇ, ਤੂੰ ਘੱਟ ਮੰਨਣਾ ਨਹੀਂ ਯਾਰ।
ਹੂੰ
ਰਾਹ ਪਾ ਦੇ।
ਬੱਤੀ ਹਜ਼ਾਰ ਦੀ
ਜਾਂ ਤੀਹ ਦੀ ਤਾਂ ਬੱਕਰੀ ਵਿਕਦੀ ਨਹੀਂ ਯਾਰ, ਤੀਹ ਦੀ ਨਾਲ ਝੱਲਦਾ ਨਹੀਂ ਹੈਗਾ ਯਾਰ।
ਚੰਗੀ ਆ, ਜਦੋਂ ਚੋਣਗੇ ਜਾ ਕੇ ਆਪੇ ਪਤਾ ਲੱਗ ਜਾਣਾ ਬਸ ਯਾਰ, ਹਿਲਾਉਣੇ ਹੀ ਨੇ ਇਹਨਾਂ ਨੇ ਯਾਰ।
ਜਾਂ ਚੰਗਾ ਦਾ ਹੁਣ ਠੀਕ ਆ ਯਾਰ। ਕੱਢ ਦੇ ਫਿਰ ਹੜਕ ਹੜਕ ਮਾੜੀ ਮੋਟੀ।
ਥੋੜੀ ਮੋਟੀ ਕੱਢ ਲੈ ਬਾਹਲੀ।
ਨਹੀਂ, ਮੈਂ ਵੀ ਰਹਿਣਾ ਚੱਲੂਗਾ ਕਦੇ ਉਹਨੂੰ ਪਤਾ ਨੂੰ।
ਠੀਕ ਆ ਨਾ?
ਰਾਇ ਕਰ ਲਾ ਕੋਈ ਨਾ ਬਾਈ ਹੁਣ ਉਹਨਾਂ ਨੂੰ ਨਾ ਮਾਰਿਓ ਵੀ ਆਪਣੇ ਉੱਪਰੇ ਨੇ।
ਰਾਇ ਸਾਡੀ ਹੋਈ ਹੋਈ ਯਾਰ। ਨਾ ਫੜ, ਇੱਕ ਇੱਕ ਹੀ ਦਿਨ ਵੇੜ ਦੇਣਾ ਤੇ ਪੂਰੇ ਬਾਈ ਹਜ਼ਾਰ ਦੀ ਬੱਕਰੀ ਪਾ ਦੇ ਯਾਰ।
ਸਹੀ ਨਹੀਂ, ਹਾਲੇ ਨਹੀਂ ਸਹੀ ਨਿਬੜੀ ਚਾਚਾ।
ਉਹ ਹੋਰ ਕਿਵੇਂ ਮੈਨੇ ਬੜੂ ਯਾਰ ਹੁਣ ਯਾਰ, ਹੁਣ ਨਿਬੜੂ ਕਿਵੇਂ ਹੋਊ?
ਸਹੀ ਕਰਕੇ ਨਿਬੇੜ ਲਓ, ਐ ਨਾ ਕਰੋ।
ਨਾ ਹੋਰ ਕਿਵੇਂ ਨਿਬੜੂ ਕਰੂੰ ਕਹਾਂ ਭੇਜਦਾ ਯਾਰ।
ਤੇ ਆਪਾਂ ਸਹੀ ਕਰਕੇ ਨਿਬੇੜਦੇ ਫਿਰ ਹੁਣ ਮੈਂ
ਨਾ ਫੜ, ਹੋ ਗਈ ਤੇਈ ਹਜ਼ਾਰ ਦੀ ਯਾਰ, ਬਸ ਤੱਕ ਯਾਰ।
ਆ ਜਾ ਜਾ।
ਹੋਰ ਯਾਰ ਕਿਸੇ ਮਾ ਯਾਰ ਬੱਕਰੀ ਯਾਰ ਗਾਹ ਗਾਹ ਭੇਜਦਾ ਯਾਰ ਤੂੰ ਯਾਰ।
ਕਾਹਨੂੰ ਭੇਜਣਾ, ਚੱਲ ਕੋਈ ਨਾ, ਬੰਦੇ ਵੀ ਆਪਦੇ ਆ, ਸ਼ਰਮ ਆਉਂਦੀ ਆ ਗਾਂਹ ਭੇਜਦਿਆਂ ਨੂੰ।
ਹੋਰ ਯਾਰ ਕਰ ਨਾਲ ਬੱਕਰੀ ਨਾਲ ਬੱਕਰੀ ਵਗ ਜਾਊਗੀ।
ਦੋ ਚਲੇ ਜਾਣਗੇ।
ਚੱਲ ਆ ਜਾ, ਪੈਸੇ ਲੈ ਲੈ ਤੂੰ।
ਚਲੋ ਪਰਚੀ ਦਿਖਾ ਜੀ, ਪੈਸੇ ਲੈ ਲਾ ਵੀਰੇ, ਪੈਸੇ ਵੇਚੇ ਜਾਂਦੇ ਆਪਾਂ।
ਪੈਸੇ ਲੈ ਲੈ, ਪੈਸੇ ਦਾ ਕਰ ਉਹ ਪਹਿਲਾਂ ਪੈਸੇ ਲੈ ਲੈ
ਲੈ ਲੈ ਪੈਸੇ ਲੈ ਲੈ।
ਲਿਆ
ਤੂੰ।
ਪੈਸੇ ਦਾ ਦਾ ਪੈਸੇ ਆ ਜ਼ਰੂਰੀ ਆ।
ਆ ਖਾ ਸਾਈ ਵਾਲਾ ਫੜਾ ਚੱਲ, ਨਾਲੇ ਇਹਨੂੰ ਵਿਚਾਰੇ ਨੂੰ ਦੇ ਦੋ ਯਾਰ, ਵੀ ਵਿਚਾਰਾ ਭੱਜਿਆ ਕਰ।
ਅਗਲੇ ਪਿਆ ਉਰੇ। ਪੰਜ ਦਸ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ। ਠੀਕ ਹੈ।
ਇੱਥੇ ਮਿਲਦੇ ਆ ਕੋਈ ਨਾ ਤੈਨੂੰ।
ਕੋਈ ਕੋਈ ਨਹੀਂ, ਇਹਨੂੰ ਖੜੇ ਪਸ਼ੂ ਨੇ ਖੜੇ ਰਹਿਣ ਦੇ।
ਆ ਜਾਓ ਜੀ, ਆ ਜਾਓ।
ਹਾਂਜੀ ਵੀਰੇ, ਇੱਥੇ ਖੜ। ਹਾਂਜੀ ਵੀਰੇ, ਕੀ ਹਾਲ ਆ ਵੀਰੇ? ਆਪਾਂ ਚਾਰ ਦੰਦ ਬੱਕਰਾ, ਆਪਣੇ ਮਾਮੇ ਦਾ ਮੁੰਡਾ ਸੀਗਾ ਵੱਡੇ ਬਜੀਤ ਕਿਆਂ ਤੋਂ, ਇਹਦੇ ਨਾਲ ਆ ਵੀਰ ਹੋਣੀ ਆਏ ਆ, ਵੱਡੇ ਵੀਰੇ ਹੋਣੀ ਜਰਾਰਦੀ ਵਾਲ ਤੋਂ। ਇਹਨਾਂ ਨੂੰ ਆ ਬਰੀਡਰ ਦਿੱਤਾ ਵੀਰੇ ਆਪਾਂ ਮੁੱਲਾਪੁਰ ਮੰਡੀ ਤੋਂ। ਚਾਰ ਦੰਦ ਆ ਵੀਰੇ, ਬਰੀਡਰ ਬਹੁਤ ਚੰਗਾ, ਇੱਕ ਬੱਕਰੀ ਦਿੱਤੀ ਆ ਵੀਰ ਉਹਨਾਂ ਨੂੰ। ਠੀਕ ਆ।
ਇਹਦਾ ਬੱਚਾ ਵੀ ਚੱਕ ਲੋ ਨਾਲ ਫਿਰ ਜਦੋਂ।
ਹਾਂਜੀ, ਬੱਚਾ ਨਾਲ ਚੱਕੋ ਜੀ, ਬੱਚਾ ਨਾਲ।
ਆ ਬੱਚਾ ਨਾ।
ਬੱਚਾ ਤਾਂ ਇਹਨੂੰ ਦੁੱਧ ਹਿਸਾਬ ਨਾਲ ਤੇ ਝੋਲਾ ਕਰੇ।
ਇਹਦਾ ਪੈਰ ਧੋ ਕੇ ਨਾ ਮਾੜਾ ਜਿਹਾ ਪਾ- ਪਾਣੀ ਨਾਲ ਧੋ ਕੇ ਦੇਖੀ ਮਾੜਾ ਜਿਹਾ। ਇਹ ਕਿੰਨੇ ਕੁ ਮੰਗਦਾ ਹੈ?
ਮੈਂ ਤੀਹ ਹਜ਼ਾਰ ਕਿਹਾ ਜੀ।
ਇਹ ਵੀਹ ਦਿੰਦਾ ਹੈ।
ਹਾਂਜੀ, ਅਠਾਈ ਹਜ਼ਾਰ ਕਿਹਾ ਤਾਂ ਮੈਂ ਕਿਹਾ ਅਠਾਈ ਦੀ ਲੈ ਜਾ।
ਇਹਨੂੰ ਵੀ ਗਾਂ ਵੇਚਣੀ ਹੁੰਦੀ ਹੈ।
ਨਹੀਂ, ਆਪਾਂ ਤਾਂ ਮਿਹਨਤ ਕਰਕੇ ਲਿਆਂਦੀ ਆ ਇਹਦੇ ਮਗਰ, ਸਿੱਧੀ ਗੱਲ। ਹਫਤੇ ਦੇ ਹਫਤੇ ਦੇ ਬੱਚੇ ਆ ਵੀਰੇ।
ਛੋਟੀ ਆ ਬੱਕਰੀ, ਕੱਦ ਹੈ ਨਹੀਂ, ਕੱਦ ਹੈ ਨਹੀਂ ਬਈ ਇਹਦਾ।
ਤੇਰੇ ਸਾਹਮਣੇ ਆ ਵੀਰੇ, ਦੇਖ ਲੈ ਹੁਣ ਕੱਦ ਹੋਵੇ ਨਾ ਹੋਵੇ।
ਆ ਸਿੰਗ ਵੀ ਟੁੱਟਿਆ, ਥਾਣੀ ਵੀ ਬੜਾ ਲਾਉਣ ਲੈਂਦੀ ਇੱਕ ਪਾਸਾ।
ਵੀਰੇ, ਮੈਂ ਤਾਂ ਲਕੋਇਆ ਨਹੀਂ ਹੈਗਾ, ਤੇਰੇ ਸਾਹਮਣੇ ਖੜੀ ਆ, ਜਿੱਦਾਂ ਦੀ ਵੀ ਆ, ਚੰਗੀ ਆ ਮਾੜੀ।
ਲੈ ਯਾਰ ਮਾਂ ਦੇ ਦੇ ਬਾਈ, ਬਾਈ ਨੂੰ ਛੱਡ ਦੇ ਖੜੇ। ਬਾਈ ਨੂੰ ਛੱਡ ਕੇ ਦੱਸ ਕਿੰਨੇ ਦੇਣੀ?
ਮੈਂ ਤਾਂ ਤੈਨੂੰ ਅਠਾਈ ਹਜ਼ਾਰ।
ਇਹ ਤੂੰ ਬਾਈ ਕਹੀ ਜਾਂਦਾ, ਕਹਿੰਦਾ ਸੜਕ ਦੇ, ਇਹ ਅਠਾਈ ਕਹੀ ਜਾਂਦਾ।
ਯਾਰ ਬਾਈ ਲੱਗਿਆ ਮੈਂ, ਬਾਈ ਨੂੰ ਛੱਡ ਦੇ ਹੁਣ। ਫੜ ਕੇ ਰੇਟ ਦੇ।
ਖੜ ਕੇ ਵੀਰੇ, ਪੰਜ ਮਿੰਟ ਤਾਂ ਹੋਏ ਆ ਹਲੇ ਆਇਆ ਨੂੰ ਸਾਨੂੰ। ਆ ਬਾਈ ਖੜੇ ਆ ਉਰੇ।
ਓਏ ਲਾ ਕੇ ਤੁਰ ਜਾਂਦੇ, ਉਹੀ ਗੱਲ ਤੇ ਫੜਨੇ ਆ ਤੂੰ।